ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭਾਗੋਵਾਲ ਤੋਂ ਤੂੜੀ ਦੀਆਂ ਟਰਾਲੀਆਂ ਭਰ ਕੇ ਖੜ੍ਹੀਆਂ ਸੰਗਤ ਨੇ ਤੇ ਅੱਜ ਜੋ ਹਾਲਾਤ ਨੇ ਡੇਰਾ ਬਾਬਾ ਨਾਨਕ ਦੇ, ਕਲਾਨੌਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੇ ਰਮਦਾਸ ਤੱਕ ਦੇ, ਇਹ ਵੀਡੀਓ ਵਿੱਚ ਸਾਰੀ ਸੰਗਤ ਨੂੰ ਦੱਸਾਂਗੇ ਤੇ ਕੁਝ ਜ਼ਰੂਰੀ ਬੇਨਤੀਆਂ ਵੀ ਕਰਾਂਗੇ। ਤੇ ਮੇਰੇ ਵੀਰਾਂ ਸਾਰਿਆਂ ਅੱਗੇ ਬੇਨਤੀ ਆ ਕਿ ਜਿਹੜੇ ਵੀਰ ਗਏ ਆ, ਉਹ ਇਸ ਗੱਲਾਂ ਨੂੰ ਜ਼ਰੂਰ ਸਮਝਣਗੇ। ਤੇ ਮੇਰੇ ਵੀਰਾਂ ਅੱਗੇ ਬੇਨਤੀ ਆ ਕਿ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰਿਓ, ਕਿਉਂਕਿ ਸਮਾਨ ਚਾਰੇ ਤੋਂ ਲੈ ਕੇ ਹਰ ਇੱਕ ਚੀਜ਼, ਕਾਫੀ ਚੀਜ਼ਾਂ ਉੱਥੇ ਪਹੁੰਚ ਚੁੱਕੀਆਂ ਨੇ। ਤੇ ਬਾਕੀ ਮੇਰੇ ਵੀਡੀਓ ਬਣਾਉਣ ਵਾਲੇ,
ਬਾਕੀ ਜਿਹੜੇ ਵੀਰਾਂ ਨੇ ਕਲਾਨੌਰ ਤੋਂ ਆਪਣਾ ਡੇਰਾ ਬਾਬਾ ਨਾਨਕ ਸਾਈਡ ਜਾਣਾ ਹੋਵੇ ਜਾਂ ਰਮਦਾਸ ਵਾਲੀ ਸਾਈਡ ਜਾਣਾ ਹੋਵੇ, ਉੱਥੋਂ ਦੇ ਰੋਡ ਦੇ ਹਾਲਾਤ ਸਾਰੇ ਵੀਡੀਓ 'ਚ ਦੱਸੇ ਗਏ ਆ। ਤੇ ਬਾਕੀ ਜਿਹਨੂੰ ਜ਼ਰੂਰਤ ਆ, ਮੈਂ ਤਾਂ ਨਾ ਉਹੀ ਬਾਹਰ ਨਿਕਲੇ, ਕੋਈ ਰਿਸ਼ਤੇਦਾਰਾਂ ਨੂੰ ਲੈਣ ਜਾਣਾ ਜਾਂ ਕਿੱਦਾਂ ਜ਼ਰੂਰੀ ਸਮਾਨ ਦੇਣ ਵਾਲਾ, ਉੱਦਾਂ ਬੰਦੇ ਨਾ ਨਿਕਲਿਓ, ਕਿਉਂਕਿ ਸਮੇਂ ਦਾ, ਮਾਹੌਲ ਦਾ ਕੁਛ ਜਾਂ ਵਾਤਾਵਰਨ ਦਾ ਕੁਛ ਪਤਾ ਨਹੀਂ ਹੁੰਦਾ। ਤੇ ਆਪਣਾ ਕਿਸੇ ਨੂੰ ਪੁੱਛ ਗਿੱਛ ਕੇ ਫੇਰ ਹੀ ਮੇਰੇ ਵੀਰ ਬਾਹਰ ਜਾਣ। ਬਾਕੀ ਆਵਾਜਾਈ ਕਾਫੀ ਚਾਲੂ ਆ ਤੇ ਬਾਈਕਾਂ ਹੁਣ ਜਾਣ ਡੈ ਪਈਆਂ ਜਿੱਥੋਂ ਟਰੈਕਟਰ ਦਾ ਟਾਇਰ ਡੁੱਬਦਾ ਸੀ। ਬਾਕੀ ਝੋਨਿਆਂ ਤੋਂ ਪਤਾ ਲੱਗਣ ਡਿਆ ਵਾ ਕਿ ਪਾਣੀ ਕਾਫੀ ਉਤਰ ਚੁੱਕਾ ਵਾ। ਆਹ ਪਹਿਲੀਆਂ ਵੀਡੀਓ ਵਿੱਚ ਵੇਖਿਆ ਹੋਣਾ ਤੁਸੀਂ, ਸਾਰਾ ਡੁੱਬਿਆ ਸੀ, ਕੁਛ ਨਹੀਂ ਦਿਖਦਾ, ਸਮੁੰਦਰ ਹੀ ਬਣਿਆ ਸੀ। ਹੁਣ ਕਾਫੀ ਲੱਥ ਚੁੱਕਾ ਪਾਣੀ ਤੇ ਇਹ ਸਾਰਾ ਰਮਦਾਸ ਵਾਲੀ ਸਾਈਡ ਮਾਰ ਕਰਨ ਡਿਆ ਪਾਣੀ।
ਪਿੰਡ ਦੇ ਨੌਜਵਾਨ ਪੂਰੇ ਜੋਸ਼ ਦੇ ਨਾਲ। ਵੀਰਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਤਨ ਮਨ ਦੇ ਨਾਲ ਵੀਰਾਂ ਨੇ ਐਨ ਜੋਸ਼ ਦੇ ਨਾਲ ਸੇਵਾ ਕੀਤੀ, ਮੇਰੇ ਵੱਡੇ ਵੀਰਾਂ ਸਾਰਿਆਂ ਨੇ। ਬਾਕੀ ਜਿਹੜੇ ਫੋਨਾਂ ਤੋਂ ਵੀਡੀਓ ਪਾਉਂਦੇ ਨੇ, ਉਹਨਾਂ ਵੀਰਾਂ ਅੱਗੇ ਮੇਰੀ ਬੇਨਤੀ ਆ ਕਿ ਜਿਹੜੀ ਜਗ੍ਹਾ 'ਤੇ ਜ਼ਰੂਰਤ ਆ ਕਿਸੇ ਚੀਜ਼ ਦੀ, ਉੱਥੋਂ ਲਾਈਵ ਹੋ ਕੇ ਦੱਸਿਆ ਜਾਵੇ ਕਿ ਇਸ ਜਗ੍ਹਾ 'ਤੇ ਜ਼ਰੂਰਤ ਆ, ਕਿਉਂਕਿ ਵੀਡੀਓ ਇੱਕ ਵਾਰੀ ਪੈ ਜਾਂਦੀ ਆ, ਫਿਰ ਉਹ ਘੁੰਮਦੀ ਰਹਿੰਦੀ ਆ ਤੇ ਲੋਕੀ ਵੱਧ ਤੋਂ ਵੱਧ ਸਮਾਨ ਲੈ ਕੇ ਉੱਥੇ ਆਈ ਜਾਂਦੇ, ਪਰ ਉੱਥੇ ਸਮਾਨ ਪਹੁੰਚ ਚੁੱਕਾ ਹੁੰਦਾ। ਇਹ ਬੇਨਤੀ ਮੇਰੇ ਵੀਰ ਜ਼ਰੂਰ ਮੰਨਣ ਜੀ। ਸੰਗਤ ਜੀ, ਬਾਕੀ ਚਾਰਾ ਪੱਠਾ ਵੀ ਬਹੁਤ ਪਹੁੰਚ ਚੁੱਕਾ, ਬੜੀ ਕਿਰਪਾ ਦੇ ਨਾਲ ਲੋਕਾਂ ਤੱਕ ਪਹੁੰਚ ਰਿਹਾ। ਟਰਾਲੀਆਂ ਦੀਆਂ ਟਰਾਲੀਆਂ ਐਂ ਲੱਦੀਆਂ ਸੀ ਪੂਰੀਆਂ, ਕਾਫੀ ਚਾਰਾ ਪਹੁੰਚ ਚੁੱਕਾ। ਇੱਕ ਗੱਲ ਬਹੁਤ ਹੋਰ ਵੇਖਣ ਵਾਲੀ ਸਾਨੂੰ ਵਧੀਆ ਲੱਗੀ ਅੱਜ, ਜਿੱਦਾਂ ਬੱਚੇ ਖਲੋਤੇ ਨੇ, ਆਹ ਵੀਰਾਂ ਨੇ ਵੀ ਇੱਥੇ ਜਿਹੜੇ ਹੱਥ ਮਾਰਦੇ ਅੰਦਰ ਨੂੰ ਆ ਜਾਓ, ਇਹਨਾਂ ਨੇ ਉਹਨਾਂ ਨੂੰ ਡੱਕਿਆ ਵਾ ਤੇ ਆਪ ਵੀਰਾਂ ਨੇ ਗਾਂਹ ਹੋ ਕੇ ਕਿਹਾ ਕਿ ਅੱਗੇ ਚੱਲ ਜਾਓ, ਇੱਥੇ ਨਹੀਂ ਲੋੜ, ਆਪ ਹੀ ਗਾਂਹ ਭੇਜੀ ਗਏ। ਨਹੀਂ ਤੇ ਕੱਲ੍ਹ ਇੱਥੇ ਬਹੁਤ ਲੋਟੂ ਟੋਲਾ ਕਹਿ ਸਕਦੇ ਹੋ ਬੈਠਾ ਸੀ, ਪਰ ਅੱਜ ਕੁਝ ਸੂਝਵਾਨ ਲੋਕ ਨਿਕਲ ਕੇ ਬਾਹਰ ਆਏ ਆ। ਚੰਗੀ ਗੱਲ ਹੈ ਵੀਰ ਜੀ। ਬਾਕੀ ਟਰਾਲੀਆਂ ਅੱਜ ਵੀ ਬਹੁਤ ਜ਼ਿਆਦੀਆਂ ਸੀ। ਚਾਰੇ ਦਾ ਇਹ ਗੱਲ ਚੰਗੀ ਸੀ ਕਿ ਅੱਜ ਲੰਗਰ ਦੀਆਂ ਘੱਟ ਸੀ, ਇਹ ਚਾਰੇ ਦੀਆਂ ਸੀ ਤੇ ਆਪਣਾ ਤੂੜੀ ਦੀਆਂ, ਚੋਕਰ ਦੀਆਂ ਇਹ ਟਰਾਲੀਆਂ ਕਾਫੀ ਆਈਆਂ ਵਾ।
ਬਾਕੀ ਸਮੇਂ ਨਾਲ ਜੇ ਗੱਲ ਕਰੀਏ ਤੇ ਉੱਧਰਲੀ ਸਾਈਡ ਹਜੇ ਡੱਕ ਲੱਗਣ ਨਾਲ ਹਜੇ ਪਾਣੀ ਉੱਥੇ ਖਲੋ ਰਿਹਾ, ਕਿਉਂਕਿ ਜਿਹੜਾ ਕਲਾਨੌਰ ਦਾ ਪਾਣੀ ਜਿਹੜਾ ਸਾਡੇ ਇਲਾਕੇ ਦਾ ਵਾ, ਸਾਰਾ ਜਾ ਕੇ ਉੱਧਰ ਰਮਦਾਸ ਵਾਲੀ, ਅਜਨਾਲੇ ਵਾਲੀ ਸਾਈਡ ਡਿੱਗ ਰਿਹਾ ਐ। ਇਸ ਕਰਕੇ ਇੱਥੇ ਪਾਣੀ ਹੈਗਾ ਵਾ। ਬਾਕੀ ਪੈਟਰੋਲ ਪੰਪ ਤੇ ਪਹੁੰਚ ਕੇ, ਰਾਮਦਵਾਲੀ ਵਾਲੇ ਪੈਟਰੋਲ ਪੰਪ ਤੇ ਪਹੁੰਚ ਕੇ ਇੱਕ ਸਾਡੇ ਸੰਗਤਾਂ ਨੇ ਲਾ ਤਾ ਚਾਹ ਦਾ ਲੰਗਰ ਸਾਈਡ ਨੂੰ, ਤੇ ਬਾਕੀ ਦੂਜੀ ਟਰਾਲੀ ਲੈ ਕੇ ਅੰਦਰ ਨੂੰ ਪਿੰਡਾਂ ਨੂੰ ਵੜ ਗਏ। ਤੇ ਜਿੰਨੀ ਸੇਵਾ ਵਾਹਿਗੁਰੂ ਨੇ ਕਰਾਈ, ਆਪ ਹੀ ਕਰਾ ਲਈ ਆ, ਹੌਸਲਾ ਦੇ ਕੇ, ਕਿਉਂਕਿ ਉੱਧਰ ਰਾਮਦਵਾਲੀ ਵਾਲੀ ਸਾਈਡ ਤੇ ਪਿੰਡਾਂ 'ਚ ਬਹੁਤ ਪਾਣੀ ਸੀ। ਕਈ ਜਗ੍ਹਾ ਤੇ ਕਾਫੀ ਪਾਣੀ ਸੀ, ਜਿੱਥੇ ਆਪ ਗਾਂਹ ਹੋ ਕੇ ਦੋਵਾਂ ਸਾਈਡਾਂ ਤੇ ਤੁਰ ਕੇ ਟਰੈਕਟਰ ਚਲਾਉਣਾ ਪਿਆ ਕਿ ਰਾਹ ਵੇਖ ਵੇਖ ਕੇ। ਬਾਕੀ ਇੱਕ ਪਿੰਡਾਂ ਦੇ ਵਿੱਚ ਪਹੁੰਚੇ ਸੀ ਆਪਾਂ, ਇੱਥੇ ਹੈ ਸੀ ਪਾਣੀ ਦੀ ਮਾਰ ਜਿਹੜਾ ਠਾਂਹ ਨੂੰ ਜਾ ਰਿਹਾ ਹਜੇ। ਬਾਕੀ ਇੱਥੇ ਸਾਰਾ ਕੁਝ ਕਾਫੀ ਪਹੁੰਚ ਚੁੱਕਾ ਵਾ। ਹਜੇ ਜਿਹੜਾ ਇਲਾਕੇ ਦੇ ਲੋਕਾਂ ਨੂੰ ਸੇਵਾ ਕਰਨ ਦੀ ਲੋੜ ਹੈ ਤੇ ਜਿਹੜੇ ਦੂਰ ਦੁਰਾਡਿਆਂ ਤੋਂ ਆਉਣ ਡੇ ਨੇ, ਉਹ ਮੇਰਾ ਵੀਰ ਹਜੇ ਰੁਕ ਜਾਣ, ਹਜੇ 10 ਦਿਨ ਵੇਖਣ, ਫਿਰ ਕਾਲ ਜੋ ਜਿੱਦਾਂ ਦੀ ਆਉਂਦੀ ਆ, ਉਸ ਹਿਸਾਬ ਨਾਲ ਕਾਲ ਆਣ ਕੇ ਫਿਰ ਉਸ ਹਿਸਾਬ ਨਾਲ ਕੰਮ ਕਰਨ ਇੱਥੇ। ਤੇ ਬਾਕੀ ਜਦੋਂ ਆਪਾਂ ਟਰਾਲੀ, ਬਾਕੀ ਵਾਹਿਗੁਰੂ ਜੀ ਸਾਰੇ ਅਰਦਾਸ ਕਰਿਓ ਕਿ ਇੱਦਾਂ ਹੀ ਵਾਹਿਗੁਰੂ ਸੇਵਾ ਲੈਂਦੇ ਰਹਿਣ ਤੇ ਕਿਰਪਾ ਰੱਖਣ। ਬੰਦਾ ਕੁਛ ਨਹੀਂ ਕਰਨ ਵਾਲਾ, ਉਹੀ ਕਰਾਉਂਦਾ ਤੇ ਤੁਹਾਡੀਆਂ ਅਰਦਾਸਾਂ ਨੇ ਕਰਾਉਣਾ ਏ, ਤਾਂ ਜੋ ਸੇਵਾ ਲੰਮੇ ਸਮੇਂ ਤੱਕ ਚੱਲਦੀ ਰਹੇ। ਬਾਕੀ ਜ਼ਿਆਦਾ ਨਹੀਂ, ਜਿੱਦਾਂ ਬਾਰਿਸ਼ ਦੇ ਨਾਲ ਥੋੜ੍ਹਾ ਜਿਹਾ ਪਾਣੀ ਅੱਗੇ ਨਾਲੋਂ ਵਧਿਆ ਸੀ, ਜਿੱਦਾਂ ਸੜਕਾਂ ਤੋਂ ਕ੍ਰੋਸ ਹੋਣਾ ਸ਼ੁਰੂ ਹੋ ਗਿਆ ਸੀ ਥੋੜ੍ਹਾ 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 ਅੱਗੇ ਨਾਲ। ਸਵੇਰੇ ਵੀ ਹੈ ਸੀ, ਪਰ ਥੋੜ੍ਹਾ ਜਿਹਾ ਵਧਿਆ ਸੀ, ਜਿੱਦਾਂ ਲੱਗਦਾ ਵੀ ਬਾਰਿਸ਼ ਦੇ ਕਰਕੇ, ਕਿਉਂਕਿ ਸਾਰਾ ਦਿਨ ਬਾਰਿਸ਼ ਪੈਂਦੀ ਰਹੀ। ਬਾਕੀ ਮਾਲਕ ਦੀ ਕਿਰਪਾ ਨਾਲ ਹਾਲਾਤ ਕਾਫੀ ਠੀਕ ਆ। ਜਿੱਥੇ ਲਾਸਟ ਖਤਮ ਪਾਣੀ ਠਾਂਹ ਨੂੰ ਡਿੱਗ ਰਿਹਾ, ਉਹ ਪਿੰਡਾਂ 'ਚ ਥੋੜ੍ਹੇ ਹਾਲਾਤ ਖਰਾਬ ਨੇ। ਬਾਕੀ ਰੋਡ 'ਤੇ ਆਵਾਜਾਈ ਥੋੜ੍ਹੀ ਜਿਹੀ ਚਾਲੂ ਹੋਈ ਆ। ਹਾਲਾਤ ਸੁਧਰਦੇ ਦਿਖਾਈ ਦੇ ਰਿਹਾ ਸੰਗਤ ਜੀ, ਚੰਗੀ ਗੱਲ ਹੈ, ਵਾਹਿਗੁਰੂ ਕਿਰਪਾ ਇੱਦਾਂ ਬਣਾਈ ਰੱਖੇ, ਛੇਤੀ ਛੇਤੀ ਹਾਲਾਤ ਸਹੀ ਹੋਣ। ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਬਲਵਿੰਦਰ ਸਿੰਘ ਵੀ ਸਾਨੂੰ ਰਸਤੇ ਵਿੱਚ ਮਿਲੇ। ਸਾਡੇ ਪਿੰਡ ਦੀ ਦੂਸਰੀ ਟੀਮ ਗਈ ਸੀ ਅੱਜ, ਪੰਜ ਟਰਾਲੀਆਂ ਗਈਆਂ ਸੀ ਪਿੰਡ ਭਾਗੋਵਾਲ ਤੋਂ। ਮਾਲਕ ਇੱਦਾਂ ਹੀ ਕਿਰਪਾ ਬਣਾਈ ਰੱਖੇ। ਭਾਈ ਅਮਰਪਾਲ ਸਿੰਘ ਖਾਲਸਾ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਦੰਦੇ ਲੱਗੇ ਆ ਸਮਾਨ ਪੂਰੇ ਦੇ ਕਰੇ ਨੇ। ਤੇ ਬਾਕੀ ਹਾਲਾਤ ਇਹ ਆ, ਵੇਖੋ ਜੀ, ਦਿਖ ਰਿਹਾ, ਪਹਿਲਾਂ ਵੀਡੀਓ ਤੁਸੀਂ ਵੇਖੋਗੇ ਤੇ ਕਾਫੀ ਪਾਣੀ ਆ, ਪਰ ਹੁਣ ਕਿਰਪਾ ਹੋ ਚੁੱਕੀ ਆ ਰਸਤੇ ਤੇ ਕਾਫੀ। ਹੁਣ ਜ਼ਿਆਦਾ ਲੋੜ ਹੈ ਡੇਰਾ ਬਾਬਾ ਨਾਨਕ ਰੋਡ ਤੋਂ ਆਪਣਾ ਕਲਾਨੌਰ ਰੋਡ ਦੇ ਵਿੱਚ ਜਿਹੜੇ ਕੋਟਲੀ ਤੋਂ ਲੈ ਕੇ ਗਾਂਹ ਪਿੰਡ ਆਉਂਦੇ ਆ, ਉੱਥੇ ਡੱਕ ਵੱਜੀ, ਉੱਥੇ ਫਸਲਾਂ ਖਰਾਬ ਹੋ ਚੁੱਕੀਆਂ ਕਾਫੀ, ਉੱਥੇ ਲੋੜ ਪੈਣੀ ਆ। ਤੇ ਜੋ ਇਹ ਆ ਕਿ ਹੁਣ ਬਾਕੀ ਸੰਗਤ ਜੀ, ਸਾਨੂੰ ਲੋੜ ਹੈ ਹੁਣ ਸੂਝ-ਬੂਝ ਆਪਣੀ ਤੋਂ ਕੰਮ ਲੈਣ ਦੀ, ਕਿਉਂਕਿ ਇਹ ਕੰਮ ਲੰਮਾ ਸਮਾਂ ਤੱਕ ਚੱਲਣਾ ਹੈ ਤੇ ਹੁਣ ਮੋਟੀਆਂ ਸੇਵਾਵਾਂ ਚੱਲਣੀਆਂ ਨੇ। ਜਿੱਦਾਂ ਦੀ ਜਿਹੜੇ ਇਲਾਕੇ ਨੂੰ ਜ਼ਰੂਰਤ ਪਊਗੀ, ਉਸ ਹਿਸਾਬ ਨਾਲ ਕੰਮ ਕੀਤਾ ਜਾਊਗਾ। ਹੁਣ ਵੱਡਿਆਂ ਹੱਲਿਆਂ ਦਾ ਕੰਮ ਪੈਣਾ ਹੈ। ਜਦੋਂ ਵੀ ਪਾਣੀ ਠਾਂਹ ਹੋਇਆ ਤੇ ਪੈਸਾ ਜ਼ਰੂਰ ਆਪਣਾ ਬਚਾ ਕੇ ਰੱਖਿਓ। ਵਾਹਿਗੁਰੂ ਜੀ।